ਹਾਂ, ਕੁੱਤੇ ਚਾਰ ਇੱਕ ਹੋ ਜਾਂਦੇ। ਅੱਛਾ ਹੋ ਲਓ, ਠੀਕ ਹੈ ਬਾਈ। ਲਓ ਜੀ, ਪਹਿਲਾਂ ਕਮੇਟੀ ਦੇ ਨਾਂ ਬੋਲਦੀ ਹੈ, ਫਿਰ ਆਪਾਂ ਲਾਉਣੇ ਆਨੰਦ ਪੂਰਾ।
ਹੋ ਪੀ ਕੇ ਜਲਵਾ ਜਾ ਘਰ ਦੀ ਰਾਇਆ ਦੀਆ, ਕਦੇ ਲਾਈਵ ਨਹੀਂ ਹੋਈਦਾ ਫੇਸਬੁੱਕ ਤੇ।
ਕੁੱਤੀਆ ਖੁਰਦ ਤੇ ਖੋਖਰ ਖੁਰਦ, ਇਹ ਟੀਮਾਂ ਦਾ ਮੈਚ ਹੋਣਾ, ਇਹ ਟੀਮਾਂ ਜਲਦੀ ਆ ਜਾਣਗੀਆਂ।
ਮੇਰੀ ਬੇਨਤੀ ਹੈ, ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ। ਕੁੱਤੀਵਾਲ ਖੁਰਦ ਤੇ ਖੋਖਰ, ਕੁੱਤੀਵਾਲ ਖੁਰਦ ਤੇ ਖੋਖਰ, ਇਹ ਟੀਮਾਂ ਮੇਰੀ ਬੇਨਤੀ ਹੈ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ। Bant pardhan ਆ ਗਿਆ ਹੈ। ਬੰਤ ਦੀ ਸਿਆਣ ਤੇ ਹੁਣ ਕਈਆਂ ਨੂੰ ਘੱਟ ਹੀ ਆਉਣੀ ਹੈ, ਪਰ ਜਦੋਂ ਬੰਤ ਆਪਣੇ ਰੂਪ ਦੇ ਵਿੱਚ ਆਉਂਦਾ ਫੇਰ ਗੱਲਾਂ ਇੱਕ ਕਹਿੰਦੇ ਮੁੰਡੇ ਨਾਲੇ ਬਿੰਨਾ ਬਣਨਾ ਨਹੀਂ ਕੁਝ ਜਾਂਦੇ ਜੈਸੀ ਕਰੀ ਸ਼ੇਰ ਵਾਲੇ ਮਨੀ ਬੜੇ ਖਾਦੇ ਧੱਕੇ ਇੱਥੇ ਬਦਲੇ ਨਾ ਦਿਨ ਮੈਂ ਦਿਨਾਂ ਚ ਨਾ ਖਰੋ ਉਹਨੀ ਤਾਂ ਮੈਂ ਲੂਣ ਦੀ ਥੈਲੀ ਚ ਖਾੜਨੀ ਜਿੰਨੀ ਸਾਲੀ ਲੋਕਾਂ ਦੇ ਦਿਲਾਂ ਚ ਨਾ ਖਰੋ।
ਆਓ ਜਿੰਨੀ ਸਾਲੀ ਲੋਕਾਂ ਦੇ ਦਿਲਾਂ 'ਚ ਰੱਖ ਲਓ। ਕਹਿੰਦੇ ਸ਼ੇਰੋਂ ਪਿੰਡ ਵਾਲਾ ਮਣੀ ਪੁੱਜਿਆ ਸਾਡਾ ਭਰਾ, ਬਹੁਤ ਬਹੁਤ ਧੰਨਵਾਦ ਕਰਦੇ ਆ। ਆਓ ਜੀ, ਕੁੱਤੀਆਂ ਖੁਰਦ ਤੇ ਖੋਖਰ ਖੁਰਦ ਬਾਈ ਜੀ।
ਵੀਰ ਆ ਘੋੜੇ ਦੀ ਟਿੱਕੀ ਟੁੱਟ ਗਈ, ਮਾੜਾ ਜਿਹਾ ਬੋਲਦੀ ਹੈ।
ਹਾਂ, ਇੱਕ ਡਾਕਟਰ ਸਾਹਿਬਾਨ ਹੈਗਾ ਤੇ ਆਓ ਜੀ ਜਲਦੀ।
ਮੇਰੀ ਬੇਨਤੀ ਹੈ ਬਾਈ, ਕੁੱਤੀਆਂ ਤੇ ਖੋਖਰ, ਕੁੱਤੀਆਂ ਤੇ ਖੋਖਰ ਦੀਆਂ ਟੀਮਾਂ ਉਹ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ। ਮੇਰੀ ਬੇਨਤੀ ਹੈ ਕੁੱਤੀਆਂ ਤੇ ਖੋਖਰ ਦੀਆਂ ਟੀਮਾਂ ਨੂੰ। ਗੁਜ਼ਾਰਿਸ਼ ਲਾਸਟ ਮੈਚ ਹੈ, ਦੂਜੇ ਰਾਉਂਡ ਦਾ ਪਹਿਲਾ ਮੈਚ ਸ਼ਿੰਦਰ ਕਾਹਵਣਾ ਤੇ ਨਾਲ ਅਰਸ਼ ਮੌਲੀਆ ਛਾਪਿਆਂ ਵਾਲੀ ਤੇ ਡੇਰਾ ਨਾਗੋ ਹਰਿਆਣਾ।
ਇਹਦੇ ਸੱਦੇ ਤੇ ਹਾਜ਼ਰੀ ਜਿਹੜੀ ਅੱਜ ਭਰੀ ਹੈ, ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਚਲੋ ਹਾਂ, ਦੋ ਮਿੰਟ ਲਈ ਆਪਾਂ ਮਾਈਕ ਦੇਵਾਂਗੇ ਭਰਾਵਾਂ ਨੂੰ। ਬਹੁਤ ਬਹੁਤ ਧੰਨਵਾਦ ਹੈ।
ਇੱਕ ਵਾਰੀ ਬੰਤ ਵਿਖਾ ਲਈਏ ਦੁਨੀਆ ਦਾ, ਥੋੜਾ ਸਾਈਡ, ਥੋੜਾ ਥੋੜਾ ਸਾਈਡ ਤੇ ਹੋ ਜਾਈਏ, ਪਤਾ ਲੱਗੇ ਬੰਤ ਸ਼ੇਰੋਂ ਵਾਲਾ ਮਨੀ। ਫੜਾਵਾਂਗੇ ਫੜਾਵਾਂਗੇ ਫੜਾਵਾਂਗੇ। ਦੇਖਦੇ ਨੇ ਬੰਤ ਦੀ ਵੀਡੀਓ ਹੈ। ਹਾਂ ਜ਼ੂਮ ਕਰ ਲੈ, ਜ਼ੂਮ ਮੜਾ। ਬੰਤ ਬਾਈ ਇੱਧਰ ਨੂੰ ਆ ਜਾ ਮਾੜਾ ਸਮੇਂ, ਥੋੜਾ ਥੋੜਾ ਸਾਈਡ ਦੇ ਦਈਏ। ਹਾਂ, ਪਤਾ ਲੱਗੇ Bant pardhan ਫੋਟੋ ਖਿੱਚੂਗਾ।
ਹਾਂਜੀ, ਬੈਠੇ ਹੋ ਬਾਬਾ ਬਾਬਾ। ਲਓ ਜੀ, ਪਹਿਲਾਂ ਤਾਂ ਸਾਰੀ ਕਮੇਟੀ ਦਾ ਧੰਨਵਾਦ ਜੀ, ਛੋਟੇ ਪਿੰਡ ਦਾ ਧੰਨਵਾਦ ਜੀ, ਉਹਨਾਂ ਨੇ ਸਾਨੂੰ ਸੱਦਾ ਦਿੱਤਾ। ਤੇ ਬਾਕੀ ਬਈ ਘੈਂਟ ਹੈ ਕੰਮ, ਹੈ ਨਾ? ਹਾਂ, ਪੇਚੀ ਤੇਜੀ ਤਾਂ ਲੇਟ ਹੋ ਗਏ ਅੱਜ ਹੈ, ਨਹੀਂ ਟਾਈਮ ਨਾਲ ਆਉਂਦੇ ਅੱਜ ਉਹਦੇ।
ਹਾਂਜੀ, ਕਿਉਂ ਕਿਉਂ ਓਏ, ਕਿਵੇਂ ਹੋ? ਟਾਈਟਾ ਮਾਹੌਲ ਨਜ਼ਾਰਾ ਆ ਰਿਹਾ ਹੈ। ਮੈਂ ਖੇਡਦਾ ਰਿਹਾ ਬਚਪਨ ਚ, ਚਲੋ ਹੁਣ ਬੁੜੇ ਹੋ ਗਏ ਹੈ। ਬਾਕੀ ਪ੍ਰੀਤੋ ਨੇ ਤੈਨੂੰ ਪਤਾ ਕਿੱਥੇ ਖੇਡਣ ਦਿੰਦੀ ਆ ਹੁਣ। ਹਾਂ
ਕੋਲੇ ਬਾਈ ਭੱਜ ਬਸ।
ਲਓ ਜੀ, ਪਹਿਲਾਂ ਕਮੇਟੀ ਦੇ ਨਾਂ ਬੋਲਦੀ ਹੈ, ਫਿਰ ਆਪਾਂ ਲਾਉਣੇ ਆਨੰਦ ਪੂਰਾ। ਲਓ ਜੀ, ਗੁਰਪ੍ਰੀਤ ਸਿੰਘ ਸਿੱਧੂ ਕਮੇਟੀ ਪ੍ਰਧਾਨ ਜੀ, ਤੇ ਭਿੰਦਰ ਸਿੱਧੂ ਮੀਤ ਪ੍ਰਧਾਨ, ਤੇ ਦੀਪ ਸੰਧੂ ਜੀ, ਕੁਲਵਿੰਦਰ ਸਿੱਧੂ ਲੰਬਰਦਾਰ ਜੀ, ਸੁਖਦੀਪ ਸਿੰਘ ਸਿੱਧੂ, ਗੁਰਵਿੰਦਰ ਸਿੱਧੂ ਲੱਭੀ ਜੀ, ਸ਼ੀਰਾ ਸਿੱਧੂ, ਦੀਪੀ ਫੌਜੀ, ਜਸ਼ਨ ਸਿੱਧੂ। ਬਾਕੀ ਤੁਹਾਡਾ Bant pardhan ਪਹਾੜੀ ਗਰੁੱਪ ਜੀ। ਹਾਂ ਜੀ, ਜਮਾ ਨਜ਼ਾਰਾ ਆ ਗਿਆ।
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਮੌਜੀਆ ਪਿੰਡ ਦੀ ਨਗਰ ਪੰਚਾਇਤ ਕਲੱਬ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਦੋ ਕੈਪਸੂਲ ਕਿਹਨੇ ਕਿਹਨੇ ਸੁਣਿਆ, ਤਾੜੀ ਮਾਰ ਦਿਓ ਇੱਕ ਵਾਰ ਯਾਰ। ਤੇ ਜਿੰਨੇ ਕ ਆਪਣੇ ਗਾਣੇ ਆਏ ਹਿੱਟ ਹੋਏ, ਮੈਂ ਤੁਹਾਨੂੰ ਇੱਕ ਇੱਕ ਪਹਿਲਾਂ ਸੁਣਾਵਾਂਗਾ ਸਾਰਿਆਂ ਦਾ ਕਿ ਹੋ ਪੀ ਕੇ ਜਲਵਾ ਜਾ ਘਰ ਦੀ ਰਾਇਆ ਦੀਆ, ਕਦੇ ਲਾਈਵ ਨਹੀਂ ਹੋਈਦਾ ਫੇਸਬੁੱਕ ਤੇ, ਕਿਹਦੀ ਕਿੱਡੀ ਕਾ ਘਾਤ ਸਭ ਜਾਣਦੇ, ਹੋਕੇ ਦਿੱਤੇ ਨਹੀਂ ਮਰੋੜੇ ਕਦੇ ਮੁੱਛ ਦੇ, ਕੌਣ ਕਿਸੇ ਨੂੰ ਖਵਾਉਂਦਾ ਇੱਥੇ ਚੂਰੀਆਂ, ਬੰਦੇ ਖਾਣ ਸਾਰੇ ਆਪਣੇ ਹੀ ਭਾਗ ਦੇ, ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਤੇ ਹੁਣ ਇੱਕ ਪਿੱਛੇ ਆਪਣਾ ਗਾਣਾ ਸੀ ਪੌਣਾ ਪਿੰਡ, ਕਹਿੰਦਾ ਕਈ ਵਿਹਲੇ ਕਰਦੇ ਫਰੀ ਵਿੱਚ ਮੇਰੀ ਪਹਿਰੇਦਾਰੀ ਨੀ, ਉਹ ਜੈਲਸੀ ਕਰਨ ਜੱਟ ਕਰੇ ਸਰਦਾਰੀ ਨੀ, ਨਿਗਾਹ ਰੱਖਦੇ ਆ ਪੂਰੀ ਮੇਰੀ ਕਰਦੇ ਮਸ਼ਹੂਰੀ, ਕਿੱਥੋਂ ਇੰਨੇ ਪੈਸਿਆਂ ਦੀ ਇਹਨੇ ਗੱਡੀ ਲਈ ਆ ਨੀ ਪੌਣੇ ਪਿੰਡ ਦੀ, ਆਹ ਪਿੰਡ ਦੀ ਰਕਾਨੇ ਲਾਟ ਵੱਜੀ ਪਈ ਆ ਨੀ ਪੌਣੇ ਪਿੰਡ ਦੀ, ਪਿੰਡ ਦੀ ਰਕਾਨੇ ਲਾਟ ਵੱਜੀ ਪਈ ਆ ਨੀ ਪੌਣੇ ਪਿੰਡ ਦੀ, ਤੇ ਇੱਕ ਗਾਣਾ ਬਲੈਂਡਰ ਸੀ ਬਈ, ਉਹ ਵੀ ਤੁਸੀਂ ਸੁਣਿਆ ਹੋਊਗਾ। ਕਹਿੰਦਾ ਪਸੰਦ ਮੇਰੀ ਨੂੰ ਕੋਈ ਆਇਆ ਬਾਹਰਲਾ ਪਸੰਦ ਨਹੀਂ, ਭਰਦਾ ਗਵਾਹੀ ਕੋਠੀ ਉੱਤੇ ਹੁੰਦਾ ਰੰਗ ਨਹੀਂ, ਰਿਹਾ ਪੀਸੀਆਰ ਵਾਂਗੂ ਗਲੀ ਤੇਰੀ ਘੁੰਮਦਾ ਨੀ ਕਾਲਾ ਸਪਲੈਂਡਰ ਕੁੜੇ, ਹੁਣ ਮੇਰੇ ਡੱਬ ਚੋਂ ਰਿਵਾਲਵਰ ਨਿਕਲੂ ਜਾਂ ਬੋਤਲ ਬਲੈਂਡਰ ਕੁੜੇ। ਤੇ ਗਾਣਾ ਹੀ ਗੱਲਾਂ ਸਾਡੀਆਂ
ਮਾਰੀਆਂ ਰੌਲਾ ਪਾ।
ਗਾਣਾ ਇਹ ਸੀਗਾ, ਅਸੀਂ ਯਾਰੀਆਂ 'ਚ ਸੇਰਾ ਕਰ ਫੂਕਿਆ ਹੋਇਆ ਹੈ, ਤੁਹਾਡੀ ਮਹਿਫਲ 'ਚ ਫੰਡ ਪਾ ਕੇ ਆਉਣ ਬੋਤਲਾਂ, ਅਸੀਂ ਅੱਜ ਤੱਕ ਆਏ ਪੂਰੇ ਦਿਲੋਂ ਚੱਲਦੇ, ਤੁਸੀਂ ਵਰਤ ਕੇ ਕੀਤਾ ਇਹ ਦਿਮਾਗ ਖੋਖਲਾ, ਪਿੱਠ ਪਿੱਛੇ ਬੋਲ ਕੇ ਤਾਂ ਆਉਂਦਾ ਨਹੀਂ ਹੋਣਾ, ਲੈਣਾ ਜੇ ਸਵਾਦ ਮੂੰਹ ਤੇ ਕਹਿ ਲਿਆ ਕਰੋ, ਹੁਣ ਤੁਹਾਡੀਆਂ ਜੇ ਮਹਿਫਲਾਂ 'ਚ ਗੱਲਾਂ ਸਾਡੀਆਂ ਤਾਂ ਪੁੱਤ ਸਾਡੇ ਨਾਲ ਹੀ ਬਹਿ ਲਿਆ ਕਰੋ। ਤੇ ਇੱਕ ਗਾਣਾ ਆਪਣਾ ਨਵਾਂ ਆਉਣਾ ਰਾਹ ਵੀਰੇ ਨਾਲ ਸੁਣਾ ਕੇ ਜਾਣਾ ਮੈਂ, ਠੀਕ ਆ? ਤੁਸੀਂ ਦੋ ਕੈਪਸੂਲ ਫਿਰ ਤਾਂ ਦੋ ਚਾਰ ਗਾਣੇ ਹੋਰ ਆ ਰਹੇ ਆ ਬਾਈ ਬਲਕਾਰ ਵੀਰੇ ਨਾਲ, ਬਾਈ ਐਮੀ ਵਿਰਕ ਨਾਲ ਤੇ ਮਣਗਰ ਤੌਲਖ ਵੀਰੇ ਨਾਲ ਹਨਾ। ਤੇ ਇੱਕ ਗਾਣਾ ਆਉਣਾ, ਕਹਿੰਦਾ ਕਹਿੰਦਾ ਜਦ ਜੇਬ ਹੁੰਦੀ ਸੀ ਖਾਲੀ ਉਦੋਂ ਵੀ ਖਰਚੇ, ਅੱਜ ਬੱਲੇ ਬੱਲੇ ਨੀ, ਉਦੋਂ ਵੀ ਟੱਕਰ ਦਿੱਤੀ, ਉਦੋਂ ਵੀ ਟੱਕਰ ਦਿੱਤੀ, ਹੁਣ ਵੀ ਟੱਕਰੂ ਕਿਹੜਾ ਨੀ, ਜੱਟ ਦਬਣ ਵੇਲੇ ਨੀ ਦਬਿਆ ਨੀ ਹੁਣ ਤਾਂ ਦਬਲੂ ਕਿਹੜਾ ਨੀ, ਜੱਟ ਦਬਣ ਵੇਲੇ ਨੀ ਦਬਿਆ ਹੁਣ ਤਾਂ ਦਬਲੂ ਕਿਹੜਾ ਨੀ। ਇੱਕ ਗਾਣਾ ਬਈ ਹੋਰ ਆਉਣਾ, ਆਪਾਂ ਦੇਖਿਆ ਨਾ ਕਾਰਾਂ ਕੂਰਾਂ ਦੇ ਸਟਾਈਲ ਹੈਗੇ ਬੰਦਿਆਂ ਦੇ ਵਿੱਚ ਹੈ ਨਹੀਂ ਹਨਾ। ਕਹਿੰਦਾ ਕਹਿੰਦਾ ਜਿੰਨਾਂ ਨਾਲ ਬਹਿੰਦਾ ਉਹਨਾਂ ਨਾਲ ਹੀ ਬਹਿੰਦਾ ਜੱਟ, ਜਿੰਨਾਂ ਨਾਲ ਖੜਦਾ, ਕੰਮ ਕੁੱਲ ਨਿਕਲੇ ਨਹੀਂ ਜਿੱਥੇ ਜੱਟ ਅੜਦਾ, ਇੱਥੇ ਨਾਮ ਹੀ ਬ੍ਰਾਂਡ ਕੁੜੇ ਜੱਟ ਦਾ ਤੇ ਪਾਇਆ ਵੀ ਬ੍ਰਾਂਡ ਨਹੀਂ ਕੋਈ, ਉਹਨਾਂ ਪਿੱਛੇ ਜੱਟ ਵੀ ਸਟੈਂਡ ਨਾ ਲਵੇ ਸਾਲਾ ਜਿੰਨਾਂ ਦਾ ਸਟੈਂਡ ਨਹੀਂ ਕੋਈ, ਓਏ ਉਹਨਾਂ ਪਿੱਛੇ ਜੱਟ ਵੀ ਸਟੈਂਡ ਨਾ ਲਵੇ ਸਾਲਾ ਜਿੰਨਾਂ ਦਾ ਸਟੈਂਡ ਨਹੀਂ ਕੋਈ।
ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਤੇ ਆਪਣੇ ਭਰਾ ਕਬੱਡੀ ਵਾਲੇ ਹਨਾ ਬਹੁਤ ਤਗੜਾ ਖੇਡਦੇ ਆ। ਅੱਜ ਕੱਲ ਦੀ ਗੱਲ ਹੈ, ਇੱਕ ਗਾਣਾ ਆਉਣਾ, ਕਹਿੰਦਾ ਅੱਜ ਕੱਲ ਦੀਆਂ ਮਾਵਾਂ ਡਿੱਕ ਡੋਲੇ ਖਾਂਦੀਆਂ ਤੇ ਸੁੱਕ ਰਹੀਆਂ ਸਾਂਝੀਆਂ, ਆਉਣ ਵਾਲੇ ਨਾ ਭਵਿੱਖ ਨੂੰ ਕੀ ਚੰਗੀ ਸੇਧ ਮਿਲਦੀ ਓਏ ਜਰਾ ਮਾਰੋ ਝਾਤੀਆਂ, ਜਵਾਨੀ ਵਿੱਚ ਹੀਰੇ ਰੰਗ ਫਿੱਕੇ ਪੈ ਗਏ ਕੋਚ ਜਿਵੇਂ ਸੂਰਜ ਨੇ ਢਲਦੇ, ਓਏ ਉਹਨਾਂ ਕਿੱਥੋਂ ਕਰਨੀਆਂ ਪਹਿਲਵਾਨੀਆਂ ਜਿਹੜੇ ਚੁੰਗੜੀ ਤੇ ਪੱਲਿਆ ਜਵਾਕ ਪਲਦੇ, ਓਏ ਉਹਨਾਂ ਕਿੱਥੋਂ ਕਰਨੀਆਂ ਪਹਿਲਵਾਨੀਆਂ ਜਿਹੜੇ ਚੁੰਗੜੀ ਤੇ ਪੱਲਿਆ ਜਵਾਕ ਪਲਦੇ। ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ, ਇੰਨਾ ਟਾਈਮ ਦਿੱਤਾ। ਲਵ you ਬਾਈ। ਆਇਆ ਬਾਈ।
ਆਹ ਚੌਦਾਂ ਮੇਥੀਆਂ ਪੈਂਤੀਆਂ ਦੇ ਮਿੰਟ ਚ ਹੈਂ।
ਵਿਆਹ ਮੇਰਾ ਤਾਂ ਹੋ ਗਿਆ ਸਾਉਣ ਦੇ ਚ ਚੁੰਨੀ ਚੜਾਵਾ ਕੱਟ ਤੀ ਹੈ ਮੀਰੇ ਪੈਸੇ ਦੀ ਪ੍ਰੀਤੋਂ ਨਾਲੋਂ ਵੀ ਕਰਾ ਕੇ ਆਪਣੇ ਤਾਂ ਹੈ ਨਹੀਂ ਬੈਠ ਤੋਂ। ਹਾਂ, ਮੈਂ ਕਿਹਾ ਬਾਬਲ ਦੀ ਬਾਬਲ ਦਾ ਮੱਤ ਤੈਨੂੰ ਉਹ ਬਰਾਦਰੀ ਲਗਾਈ ਮਰੂ ਤਾਂ ਮੈਂ ਤੈਨੂੰ
ਮੇਰੀ ਬੇਨਤੀ ਹੈ ਥੋੜਾ ਥੋੜਾ ਕਮਰ ਉੱਥੇ ਹੀ ਰੁਕ ਜੇ, ਇੱਕ ਬੁਰੀਆਂ ਨੂੰ ਕਹਿੰਦੇ ਇੱਧਰ ਆ ਜਾਓ।
ਲੈ ਵੀ ਇੱਕ ਵਾਰੀ ਗੇੜਾ ਲਵਾ ਦਈਏ ਬੰਤ ਬਾਈ ਦਾ ਫਿਰ।
ਹਾਂ
ਹਾਂ, ਲੈ ਵੀ ਬੰਤ ਬਾਈ ਇੱਕ ਗੇੜਾ ਦੇ ਦਈਏ, ਸਾਰੀ ਸੰਗਤ ਦੇ ਵਿੱਚ ਸਾਰੇ ਪਿਆਰ ਕਰਦੇ ਆ।
ਹਾਂ, ਹੁਣ ਤਾਂ ਲੈ ਵੀ ਗੁਰਪਿਆਰ ਮਨੀ ਦਾ ਤਿਆਬ ਕੈਸੂਲ ਵਾਲਾ ਗਾਣਾ ਹੁਣ ਮੈਨੂੰ ਜਿਹੜਾ ਦੋਵੇਂ ਟੀਮਾਂ ਚੋਂ ਇੱਕ ਨੂੰ ਤੇ ਬਾਈ ਲੈਣਾ ਹੀ ਪੈਣਾ। ਮੈਚ ਵੀ ਬੜਾ ਹੀ ਤਕੜਾ ਹੈ ਆ ਮੈਚ ਵੀ।
ਬੰਦੇ ਕਹਿੰਦਾ ਮੇਰੀ ਮਸ਼ੂਕ ਦਾ ਨਾਮ ਨਹੀਂ ਵਿਸ਼ਵ ਦਾ ਹੈਪੀ ਬਰਥਡੇ। ਗੋਪੀ ਨੀ ਅੱਜ ਬਣਦੀ ਫਿਰ। ਅੱਜ ਮੌਜੀਆ ਟੂਰਨਾਮੈਂਟ ਹੈ, ਅੱਜ ਤਾਂ ਮੁਰਗਾ ਖਾਊਂਗਾ ਬੱਕਰਾ ਖਾਊ ਹੈਂ, ਜਾ ਬੜਾ ਕਬੱਡੋ ਕੋਈ ਤਾਂ ਬੈਠੋ ਫੜ ਕੇ ਹੈਂ। ਠੀਕ ਹੋ ਜੀ ਬਾਪੂ ਜੀ ਸਾਰੇ? ਵਧੀਆ ਗੱਲ ਹੈ ਬਾਈ, ਘੈਂਟ ਘੈਂਟ ਮਾਹੌਲ ਹੈ ਜੀ। ਹੋਰ ਬਾਪੂ ਜੀ, ਹੋਰ ਬਾਪੂ ਠੀਕ ਹੈਂ? ਕੁੱਤੇ ਚਾਟੇ ਇੱਕ ਹੋ ਜਾਂਦੇ। ਅੱਛਾ ਹੋ ਲਓ ਠੀਕ ਹੈ ਬਾਈ, ਧੰਨਵਾਦ ਬਾਈ ਸਾਰੀ ਕਮੇਟੀ ਦਾ, ਸਾਰੇ ਪਿੰਡ ਦਾ, ਤੇ ਬਾਕੀ ਬਾਈ ਮਿਲਦੇ ਆ ਅਗਲੇ ਸਾਲ।
ਉਹ ਬੰਤ ਬੱਲੇ ਬੱਲੇ ਕਰਾਤੀ ਭਰਾਵਾ, ਕੀ ਕਰਾਂ, ਬੜਾ ਸੋਹਣਾ ਲੱਗਦਾ। ਕੁਲਵਿੰਦਰ ਨੰਬਰਦਾਰ, ਸਾਰੀ ਕਮੇਟੀ ਦਾ ਧੰਨਵਾਦ।
ਬੰਤ ਬਾਈ, ਬਾਈ ਲਵ you ਆ ਯਾਰ, ਤੇਰੇ 'ਚ ਈਗੋ ਹੈ ਨਹੀਂ ਜਮਾ ਵੀ, ਪਰਮਾਤਮਾ ਕਰੇ ਤੂੰ ਹਾਲੀਵੁੱਡ ਤੱਕ ਜਾਵੇਂ ਬਾਈ, ਲਵ you.
ਉਹ ਬੰਤ ਹੈ ਤਾਂ ਨਿੱਕਾ ਜਿਹਾ ਨਾਂ ਬੜਾ ਵੱਡਾ ਧਰ ਲਿਆ ਬੰਤ। ਮੈਂ ਤੇ ਮੇਰੇ ਬਾਬੇ ਹੋਰੀ ਆ ਗਏ। ਓਕੇ।
ਜਮਾ ਈਗੋ ਨਹੀਂ ਹੈਗੀ ਬਾਈ ਯਾਰ, ਮਣੀ ਮਣੀ ਨੂੰ ਵੀ ਲਵ you ਆ ਯਾਰ।
ਸਾਡੀ ਤਾਂ ਗੱਡੀ ਤੇ ਇੱਕ ਮੱਚ ਦੇ ਨੇ ਗੱਡੀ ਅੱਠ ਕਿਲੋਮੀਟਰ ਲਿਆਂਦੀ ਆ, ਕੱਲ ਲਿਆਂਦੀ, ਇਸ ਕਰਕੇ ਗਾਹਾਂ ਨਾਲ ਗੱਲ ਕਰੀ ਹੈਂ।